Ludhiana revenue ਵਿਭਾਗ ਦੇ ਕਰਮਚਾਰੀਆਂ ਦੀ ਪੰਜਾਬ ਪੱਧਰੀ ਮੀਟਿੰਗ ਹੋਈ ਹੈ। ਦੱਸਦੇ ਕਿ ਬੀਤੇ ਦਿਨੀ ਵਿਜੀਲੈਂਸ ਵਿਭਾਗ ਦੇ ਵੱਲੋਂ ਰੈਵਨਿਊ ਵਿਭਾਗ ਤੇ ਕੀਤੀ ਗਈ ਛਾਪੇਮਾਰੀ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਰੈਵਨਿਊ ਵਿਭਾਗ ਦੇ ਅਧਿਕਾਰੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਅੱਜ ਪੰਜਾਬ ਭਰ ਵਿੱਚ ਰੈਵਨਿਊ ਵਿਭਾਗ ਦੇ ਕਰਮਚਾਰੀਆਂ ਵੱਲੋਂ ਹੜਤਾਲ ਵੀ ਕੀਤੀ ਗਈ ਅਤੇ ਇੱਕ ਵੱਡੀ ਮੀਟਿੰਗ Ludhiana ਦੇ ਵਿੱਚ ਕੀਤੀ ਗਈ, ਜਿਸ ਦੇ ਵਿੱਚ ਡੀਸੀ ਦਫ਼ਤਰ ਦੇ ਕਰਮਚਾਰੀ ਵੀ ਕਲਮ ਛੋੜ ਹੜਤਾਲ ਦੇ ਵਿੱਚ ਸ਼ਾਮਲ ਰਹੇ ਨੇ। ਇਸ ਨੂੰ ਲੈ ਕੇ ਜਦੋਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ। ਇਸ ਮੌਕੇ ਤੇ ਬੋਲਦੇ ਹੋਏ ਲਛਮਣ ਸਿੰਘ ਤਹਿਸੀਲਦਾਰ ਨੇ ਕੀ ਆਖਿਆ ਹੈ, ਸੁਣਾ ਦਿੰਦੇ ਹਾਂ।
ਕੀ ਸ਼ੁਭ ਨਾਮ ਹੈ ਜੀ? ਕੀ ਡੈਜਿਗਨੇਸ਼ਨ ਹੈ?
ਮੇਰਾ ਨਾਂ ਜੀ ਮਲੂਕ ਸਿੰਘ, ਮੈਂ ਨਾਇਬ ਤਹਿਸੀਲਦਾਰ ਢਿਲਵਾਂ ਨਿਯੁਕਤ ਹਾਂ ਜੀ। ਤੇ ਸਾਨੂੰ ਪਿਛਲੇ 25 ਤਰੀਕ ਨੂੰ, 25/2 ਨੂੰ ਪੰਜਾਬ ਸਰਕਾਰ ਵੱਲੋਂ ਰਿਵਰਟ ਕਰ ਦਿੱਤਾ ਗਿਆ ਹੈ। ਜਦੋਂ ਕਿ ਅਸੀਂ ਬਤੌਰ ਸੀਨੀਅਰ ਸਹਾਇਕ ਸਾਲ 2020 'ਚ ਪ੍ਰਮੋਟ ਹੋਏ ਸੀਗੇ ਤੇ ਰੈਗੂਲਰ ਪ੍ਰਮੋਟ ਹੋਏ ਸੀਗੇ ਸਿੱਧੀ ਭਰਤੀ ਦੇ ਵਿਰੁੱਧ, ਤੇ ਸਾਨੂੰ ਹੁਣ ਇਹ ਲਿਖ ਕੇ ਦਿੱਤਾ ਵੀ ਤੁਹਾਡੇ ਕੋਲ ਸੀਡੀਸੀ ਕਰੰਟ ਸੀਗਾ, ਵਾਪਸ ਲੈਂਦੇ ਤੁਹਾਨੂੰ ਰਿਵਰਟ ਕੀਤਾ ਜਾਂਦਾ ਹੈ। ਕਿ ਜਦੋਂ ਜਦੋਂ ਭਰਤੀ ਕੀਤਾ ਸਾਨੂੰ ਉਸੇ ਟਾਈਮ ਹੀ ਇਹਨਾਂ ਜੀ ਫੰਡ ਅਕਾਊਂਟ ਅਲਾਟ ਕਰਤੇ ਗਏ। ਸਾਡੀ ਪੇ ਫਿਕਸੇਸ਼ਨ ਵੀ ਕੀਤੀ ਗਈ ਇੱਥੋਂ ਤੱਕ। ਹਾਂਜੀ, ਇੱਥੋਂ ਤੱਕ ਮੇਰੇ ਤੋਂ ਜਿਹੜੇ ਜੂਨੀਅਰ ਆ ਉਹਨਾਂ ਨੂੰ ਰੈਗੂਲਰ ਕਰਤਾ ਗਿਆ ਤੇ ਮੈਨੂੰ ਛੱਡਤਾ ਗਿਆ। ਜਿਹੜੀ ਸੀਨੀਅਰਤਾ ਸੂਚੀ ਆ, ਮੇਰਾ ਲੜੀ ਨੰਬਰ 2 ਦਰਜ ਆ ਤੇ 3, 4, 5, 6, 7, 8 ਤੱਕ ਸਾਰਿਆਂ ਨੂੰ ਰੈਗੂਲਰ ਕਰਤਾ ਗਿਆ। ਜੇ ਮੈਨੂੰ ਛੱਡਤਾ ਗਿਆ, ਮੈਨੂੰ ਸੁਣਿਆ ਤੱਕ ਨਹੀਂ ਗਿਆ ਗਾ।
ਕਾਰਨ ਕੀ ਮੰਨਦੇ ਹੋ ਸਰ, ਕੀ ਕਾਰਨ ਕੀ ਇਹਦੇ ਪਿੱਛੇ?
ਪਤਾ ਨਹੀਂ ਕੀ ਕਾਰਨ ਹੈ, ਸਹੀ ਸਮਝ ਸਾਨੂੰ ਸਮਝ ਲੱਗੀ ਕਾਰਨ ਕੀ, ਸਾਨੂੰ ਸੁਣਿਆ ਤੱਕ ਨਹੀਂ ਗਿਆ। ਸਾਡਾ ਰਿਵਰਸ਼ਨ ਬਣਦੀ ਨਹੀਂ, ਸਾਨੂੰ 10 ਬੰਦਿਆਂ ਨੂੰ ਬਿਨਾਂ ਗੱਲ ਤੋਂ ਰਿਵਰਟ ਕਰਤਾ ਗਿਆ ਜੀ।
ਮਤਲਬ ਹੁਣ ਸਰ ਜਿਹੜੀ ਕਾਰਵਾਈ ਹੋਈ ਹੈ ਉਹਨੂੰ ਲੈ ਕੇ ਵੀ ਅੱਜ ਵਿਚਾਰਾਂ ਨੇ?
ਬਿਲਕੁਲ ਜੀ, ਉਹਦੇ 'ਚ ਵੀ ਇਹ ਮੁੱਦਾ ਉੱਠੇਗਾ ਜੀ।
ਸਰ ਕੀ ਕੀ ਇਹ ਜਿਹੜੇ ਮੁੱਦੇ ਸਾਹਮਣੇ ਆਏ ਨੇ, ਕਿਉਂਕਿ ਕਿਹਾ ਜਾ ਰਿਹਾ ਕਿ ਆਪਣੀ ਜਿਹੜਾ ਪੱਖ ਆ ਉਹ ਤੁਸੀਂ ਰੱਖਿਆ ਸੀਗਾ?
ਜੀ, ਸਾਨੂੰ ਪੱਖ ਸੁਣਨ ਦਾ ਮੌਕਾ ਦਿੱਤਾ ਗਿਆ ਰਿਵਰਟ ਕਰਨ ਵੇਲੇ। ਹਾਂ, 9 ਜਿਹੜੇ ਸੀਨੀਅਰ ਅਸਿਸਟੈਂਟ ਆ, ਇੱਕ ਕਾਨੂੰਗੋ ਰਿਵਰਟ ਕੀਤਾ ਗਿਆ ਜੀ ਬਿਨਾਂ ਸੁਣੇ ਤੋਂ। ਇੱਕ ਵਾਰ ਵੀ ਸੁਣਿਆ ਨਹੀਂ ਗਿਆ ਵੀ ਤੁਹਾਡਾ ਕਾਰਨ ਕੀ, ਦੱਸੋ ਕੀ ਗੱਲ ਹੈ।
ਹੁਣ ਅੱਜ ਦੀ ਇਸ ਮੀਟਿੰਗ 'ਚ ਕਿਹੜੇ ਕਿਹੜੇ ਮੁੱਦੇ ਜਿਹੜੇ ਆ ਉਹ ਵਿਚਾਰੇ ਜਾ ਰਹੇ ਨੇ, ਕਿਉਂਕਿ ਕਿਹਾ ਜਾ ਰਿਹਾ ਸਾਰੇ ਤਹਿਸੀਲਦਾਰ ਇਕਜੁੱਟ ਨੇ ਇਕੱਠੇ ਹੋ ਕੇ।
ਬਿਲਕੁਲ ਜੀ, ਅੱਜ ਇੱਕ ਰਿਵਰਸ਼ਨ ਵਾਲਾ ਵੀ ਹੋਵੇਗਾ ਜੀ, ਇੱਕ ਇਹਦਾ ਵਿਜੀਲੈਂਸ ਦੇ ਛਾਪੇਮਾਰੀ ਆ, ਨਜਾਇਜ਼ ਧੱਕੇਸ਼ਾਹੀ ਹੋ ਰਹੀ ਸਾਡੇ ਤੇ, ਤੇ ਸਾਡੀ ਜਿਹੜੀ ਮਤਲਬ ਕਾਡਰ ਨੂੰ ਬਦਨਾਮ ਕੀਤਾ ਜਾ ਰਿਹਾ।
ਮਾਨ ਸਨਮਾਨ
ਹਾਂ, ਮਾਨ ਸਨਮਾਨ ਨੂੰ ਠੇਸ ਪਹੁੰਚ ਰਹੀ ਆ। ਹੁਣ ਇਹਦੇ ਨਾਲ ਸਾਡੇ ਪਰਿਵਾਰ ਨੂੰ ਜੋ ਘਰੇ ਜਾ ਕੇ ਪਤਾ ਲੱਗਾ, ਮਤਲਬ ਅਸੀਂ ਘਰੇ ਵੜਨ ਜੋਗੇ ਨਹੀਂ ਗੇ।
ਮਸਲਾ ਤਾਂ ਪਿਛਲੇ ਕਾਫੀ ਦਿਨਾਂ ਤੋਂ ਨਿਊਜ਼ਪੇਪਰਸ ਦੇ ਵਿੱਚ, ਚੈਨਲਸ ਤੇ ਵੀ ਚੱਲ ਰਿਹਾ ਕਿ ਜਿਸ ਤਰ੍ਹਾਂ ਦਾ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਦਫ਼ਤਰਾਂ ਦੇ ਵਿੱਚ ਅਨਨੈਸੈਸਰੀ ਛਾਪਾਮਾਰੀ ਕਰਕੇ ਇੱਕ ਦਹਿਸ਼ਤ ਦਾ, ਇੱਕ ਖੌਫ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਜਿਹਦੇ ਨਾਲ ਸਾਡੇ ਮਾਨ ਸਨਮਾਨ ਨੂੰ ਬੜੀ ਠੇਸ ਵੀ ਪਹੁੰਚੀ ਹੈ ਔਰ ਲੋਕਾਂ ਦਾ ਕੰਮ ਵੀ ਸਫਰ ਕੀਤਾ। ਔਰ ਇੱਕ ਡਿਪਾਰਟਮੈਂਟ ਦੀ, ਸਰਕਾਰ ਦੇ ਇੱਕ ਮਹਿਕਮੇ ਦੀ, ਮੈਂ ਨਹੀਂ ਕਹਿੰਦਾ ਕਿ ਸਾਰੇ ਡਿਪਾਰਟਮੈਂਟ ਜਿਹੜੇ ਉਹ ਕੰਮ ਦੇ ਨਹੀਂ ਆ, ਹਰ ਇੱਕ ਡਿਪਾਰਟਮੈਂਟ ਦੀ ਆਪਣੀ ਆਪਣੀ ਇੰਪੋਰਟੈਂਸ ਹੈਗੀ ਆ, ਉਹਦੀ ਲੋੜ ਹੈਗੀ ਸਰਕਾਰ ਨੂੰ, ਤਾਂ ਹੀ ਡਿਪਾਰਟਮੈਂਟਸ ਬਣੇ ਆ। ਪਰ ਕਿਸੇ ਇੱਕ ਡਿਪਾਰਟਮੈਂਟ ਦੀ ਗਲਤੀ ਕਰਕੇ ਸਰਕਾਰ ਤੇ ਰੈਵਨਿਊ ਅਫਸਰ ਆਹਮੋ ਸਾਹਮਣੇ ਹੋਏ ਆ ਜਾਂ ਮਹਿਕਮਾ ਵਰਸਸ ਮਹਿਕਮਾ ਹੋਇਆ ਹੋਇਆ, ਤਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਕ੍ਰੀਏਟ ਹੋ ਰਿਹਾ, ਉਹਦੇ ਅਗੇਂਸਟ ਅਸੀਂ ਉਸ ਦੇ ਰੋਸ਼ ਵਜੋਂ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੇ ਨਾਲ ਹੋਰ ਵੀ ਭਰਾਤਰੀ ਜਥੇਬੰਦੀਆਂ ਹਨ, DC office EMPLOYEES union, Then ਪਟਵਾਰ ਯੂਨੀਅਨ, ਕਾਨੂੰਗੋ ਯੂਨੀਅਨ, ਅਸੀਂ ਸਾਰੇ ਅੱਜ ਜੁਆਇੰਟ ਮੀਟਿੰਗ ਇੱਥੇ ਕਰ ਰਹੇ ਹਾਂ। ਇੱਕ ਜੁਆਇੰਟ ਐਕਸ਼ਨ ਕਮੇਟੀ ਬਣਾ ਕੇ ਜੁਆਇੰਟ ਐਕਸ਼ਨ ਪਲਾਨ ਅਸੀਂ ਮੀਟਿੰਗ ਤੋਂ ਬਾਅਦ ਤਿਆਰ ਕਰਾਂਗੇ।
ਸਰ, ਕੰਮ ਨੂੰ ਲੈ ਕੇ ਕੀ ਤਰ੍ਹਾਂ ਕੀ ਰਹੇਗੀ ਰਣਨੀਤੀ ਰਹੇਗੀ? ਕੀ ਕੰਮ ਚੱਲਦੇ ਹੀ ਰਹਿਣਗੇ ਜਾਂ ਫਿਲਹਾਲ?
ਕੰਮ ਫਿਲਹਾਲ ਅੱਜ ਸਾਰਾ ਕੰਮ ਬੰਦ ਆ ਸਾਡੇ ਵੱਲੋਂ, ਰੈਵਨਿਊ ਆਫੀਸਰਸ ਵੱਲੋਂ, ਔਰ ਜਿਹੜੇ ਡੀਸੀ ਆਫਿਸ EMPLOYEES union ਹੈਗੇ ਆ, ਉਹਨਾਂ ਨੇ ਵੀ ਕਲਮ ਛੋੜ ਹੜਤਾਲ ਤੇ ਹੈਗੇ ਆ। ਆਲਮੋਸਟ ਕੰਮ ਸਾਰਾ ਬੰਦ ਹੀ ਹੈ ਅੱਜ ਦੇ ਦਿਨ ਲਈ। ਅੱਜ ਦੁਪਹਿਰ ਤੋਂ ਬਾਅਦ ਕੀ ਨਵੀਂ ਡਿਵੈਲਪਮੈਂਟ ਹੁੰਦੀ ਹੈ, ਉਸ ਤੋਂ ਬਾਅਦ 'ਚ ਫੈਸਲਾ ਕੀਤਾ ਜਾਊਗਾ।
ਸਰ, ਥੋੜਾ ਡੈਜ਼ਿਗਨੇਸ਼ਨ ਦੱਸੋ ਤੁਹਾਡਾ।
ਮੇਰਾ ਨਾਮ ਲਛਮਣ ਸਿੰਘ ਹੈ, ਮੈਂ ਤਹਿਸੀਲਦਾਰ ਹਾਂ ਜੀ।
Ludhiana Live ਦੇ ਲਈ ਰਜਿੰਦਰ ਸੋਨੀ ਦੀ ਰਿਪੋਰਟ।